ਸਤਿ ਸ਼੍ਰੀ ਅਕਾਲ, TUNN CHANNEL ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸਓਡੀ। ਸਰਬ ਨੌਜਵਾਨ ਸਭਾ ਵੱਲੋਂ ਲੋੜਵੰਦ ਬਜ਼ੁਰਗ ਦਾ ਕਰਵਾਇਆ ਅੱਖਾਂ ਦਾ ਆਪਰੇਸ਼ਨ, ਪ੍ਰਧਾਨ ਸੁਖਵਿੰਦਰ ਸਿੰਘ। ਦੁਆਬੇ ਦੀ ਉੱਘੀ ਸਮਾਜ ਸੇਵੀ ਸੰਸਥਾ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਵੱਲੋਂ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਦੀ ਅਗਵਾਈ ਅਤੇ ਉਦਯੋਗਪਤੀ ਜਤਿੰਦਰ ਸਿੰਘ ਕੁੰਦੀ ਦੇ ਸਹਿਯੋਗ ਨਾਲ ਲੜੀਵਾਰ ਪ੍ਰੋਜੈਕਟ ਆਓ ਪੁੰਨ ਕਮਾਈਏ ਤਹਿਤ ਇੱਕ ਲੋੜਵੰਦ ਬਜ਼ੁਰਗ ਦੀ ਅੱਖ ਦਾ ਫ੍ਰੀ ਆਪਰੇਸ਼ਨ ਕਰਵਾਇਆ ਗਿਆ। ਬਜ਼ੁਰਗ ਦਾ ਆਪਰੇਸ਼ਨ ਅੱਖਾਂ ਦੇ ਮਾਹਿਰ ਡਾਕਟਰ ਤੁਸ਼ਾਰ ਅਗਰਵਾਲ ਦੀ ਟੀਮ ਵੱਲੋਂ ਕਰਦਿਆਂ ਲੈਂਜ਼ ਪਾ ਕੇ ਨਵੀਂ ਰੋਸ਼ਨੀ ਦਿੱਤੀ ਗਈ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਥਾਣਾ ਸਿਟੀ ਦੇ ਐਡੀਸ਼ਨਲ ਐਸਐਚਓ ਅਦਿੱਤਿਆ ਸ਼ਰਮਾ। ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਲੋੜਵੰਦ ਬਜ਼ੁਰਗ ਦੀ ਅੱਖ ਵਿੱਚ ਫੋਲਡੇਬਲ ਲੈਂਜ਼ ਪਾਇਆ ਗਿਆ ਹੈ। ਐਡੀਸ਼ਨਲ ਐਸਐਚਓ ਅਦਿੱਤਿਆ ਸ਼ਰਮਾ ਨੂੰ ਸਭਾ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਭਾ ਦੇ ਜਨਰਲ ਸਕੱਤਰ ਡਾਕਟਰ ਵਿਜੇ ਕੁਮਾਰ, ਰਾਜਕੁਮਾਰ ਕਨੌਜੀਆ, ਡਾਕਟਰ ਕੁਲਦੀਪ ਸਿੰਘ, ਹਰਜਿੰਦਰ ਸਿੰਘ ਗੋਗਨਾ, ਨਰਿੰਦਰ ਸੈਣੀ, ਮੈਡਮ ਪ੍ਰਿਤਪਾਲ ਕੌਰ, ਅੰਜੂ ਖੁਰਾਨਾ, ਗੁਰਦੀਪ ਸਿੰਘ, ਰਾਜ ਬਸਰਾ, ਮੈਡਮ ਰਮਨਦੀਪ ਕੌਰ, ਸਪਨਾ ਸ਼ਾਰਦਾ, ਮੈਡਮ ਆਸ਼ੂ ਬੱਗਾ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਮੈਂ ਸਰਬ ਨੌਜਵਾਨ ਸਭਾ ਦੇ ਮੈਂਬਰਸ ਜਿਹੜੇ ਕਿ ਹਰ ਅ, ਮਹੀਨੇ ਮਿਲ ਕੇ ਕੋਈ ਨਾ ਕੋਈ ਇਦਾਂ ਦਾ ਸੋਸ਼ਲ ਵਰਕ ਕਰਦੇ ਰਹਿੰਦੇ ਆ, ਉਹਦੇ ਵਿੱਚ ਹੀ ਇੱਕ ਅੱਜ ਫੇਰ ਆਪਰੇਸ਼ਨ ਕੀਤਾ ਹੈ ਤੇ ਮੈਂ ਡਾਕਟਰ ਤੁਸ਼ਾਰ ਅਗਰਵਾਲ, ਜਿਨ੍ਹਾਂ ਨੇ ਸਫਲਤਾਪੂਰਵਕ ਆਪਰੇਸ਼ਨ ਹੋ ਗਿਆ ਹੈ। ਮੈਂ ਇੱਕ ਵਾਰੀ ਫੇਰ ਵੈਸੇ ਇਸ ਤੁਹਾਡੇ ਮਾਧਿਅਮ ਤੋਂ ਨਾਲ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦਾ ਹੈ ਕਿ ਜਿਹੜੀ ਕਿ ਇੱਕ ਗਰਮੀ ਪ- ਅ, ਦਾ ਰੁੱਖ ਆ ਗਿਆ ਹੈ, ਇਹਦੇ ਵਿੱਚ ਆਪਣੀ ਅੱਖਾਂ ਦਾ ਪੂਰਾ ਬਚਾਅ ਰੱਖਿਓ। ਅੱਜ ਕੱਲ੍ਹ ਹਨੇਰੀਆਂ ਦਾ ਮੌਸਮ ਚੱਲ ਰਿਹਾ ਹੈ, ਕੋਈ ਪ੍ਰੋਟੈਕਸ਼ਨ ਵਾਲੇ ਗਲਾਸਸ, ਕੋਈ ਗੋਗਲਸ, ਕੋਈ ਧੂਪ ਅ, ਸੂਰਜ ਤੋਂ ਜਿਹੜੀ ਅੱਜ ਕੱਲ੍ਹ ਕਿਰਨਾਂ ਬਹੁਤ ਜ਼ਿਆਦਾ ਤਿੱਖੀਆਂ ਆ ਰਹੀਆਂ ਹਨ, ਉਹ ਸਾਨੂੰ ਬਚਾਅ ਕਰਨ ਲਈ ਕੋਈ ਵਧੀਆ ਸਨ ਗੋਗਲਸ ਯੂਜ਼ ਕਰਨੇ ਚਾਹੀਦੇ ਹਨ। ਮੋਬਾਈਲ ਦੀ ਘੱਟ ਵਰਤੋਂ ਕਰਨੀ ਚਾਹੀਦੀ ਹੈ। ਕੰਪਿਊਟਰ, ਮੋਬਾਈਲ ਤੋਂ ਆਪਣੇ ਬੱਚਿਆਂ ਨੂੰ ਵੀ, ਆਪ ਨੂੰ ਵੀ ਬਚਾ ਰੱਖਣਾ ਚਾਹੀਦਾ ਹੈ ਤੇ ਜੇ ਕੋਈ ਤਕਲੀਫ ਆਉਂਦੀ ਹੈ ਤੇ ਆਪਣਾ ਅ, ਜਿਹੜੇ ਵੀ ਲਾਗੇ ਕੋਈ ਵੀ ਡਾਕਟਰ ਹੈ ਅੱਖਾਂ ਦੇ, ਉਹਨਾਂ ਨੂੰ ਸੰਪਰਕ ਕਰਕੇ ਦਵਾਈ ਨਾਲ ਦੀ ਨਾਲ ਸ਼ੁਰੂ ਕਰੋ।
ਜੀ, ਅੱਜ ਸੁਸਾਇਟੀ ਦੇ ਵੱਲੋਂ ਬਹੁਤ ਹੀ ਇੱਕ ਉਮਦਾ ਸਾਨੂੰ ਇੱਕ ਐਗਜ਼ਾਮਪਲ ਪੇਸ਼ ਕੀਤੀ ਗਈ ਹੈ in interest of the mankind and humanity, ਜਿੱਥੇ ਅੱਜ ਦੇ ਦੌਰ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਬਈ ਇੰਨਾ ਕੁ ਜ਼ਿਆਦਾ ਅ, ਹੋਰ ਜ਼ਿਆਦਾ ਸੋਸ਼ਲ ਇਸ਼ੂਜ਼ ਦਾ ਕੰਮ ਚੱਲ ਰਿਹਾ ਹੈ ਤੇ ਇੱਥੇ ਹੀ ਇੱਕ ਸੁਸਾਇਟੀ ਨੇ ਇੱਕ ਮਿਸਾਲ ਕਾਇਮ ਕੀਤੀ ਹੈ, ਜਿੱਥੇ ਆਪਣੇ ਵੱਲੋਂ ਇੱਕ in the interest of mankind ਅੱਖਾਂ ਦਾ ਆਪਰੇਸ਼ਨ ਕਰਾਇਆ ਗਿਆ ਹੈ। ਤੇ ਇਸ ਚੀਜ਼ ਦੀ ਅਸੀਂ ਪ੍ਰਸ਼ਾਸਨ ਦੇ ਤੌਰ ਹੋਣ ਦੇ ਨਾਤੇ ਬਹੁਤ ਸ਼ਲਾਘਾ ਕਰਦੇ ਹਾਂ ਤੇ ਇਹਨਾਂ ਨੂੰ ਜਿੱਥੇ ਵੀ ਕਿਤੇ ਸਾਡੇ ਸਹਿਯੋਗ ਦੀ ਲੋੜ ਪਏਗੀ, ਅਸੀਂ ਤਤਪਰਤਾ ਦੇ ਨਾਲ ਹਮੇਸ਼ਾ ਹੀ ਤਿਆਰ ਹਾਂ।
ਕਿਸੇ ਵੀ ਸਮਾਜ ਸੇਵੀ ਸੰਸਥਾ ਦੇ ਲਈ ਅਕਸ਼ਮ ਨੂੰ ਸਕਸ਼ਮ ਬਣਾਉਣਾ, ਇਹ ਸਭ ਤੋਂ ਅਹਿਮ ਕੰਮ ਹੈ ਕਿਸੇ ਵੀ ਐਨਜੀਓ ਦਾ।
ਔਰ ਅੱਖਾਂ ਕੁਦਰਤ ਦੀ ਨਿਆਮਤ ਆ, ਲੇਕਿਨ ਕਿਸੇ ਵਜ੍ਹਾ ਕਰਕੇ ਜਿਸ ਵੇਲੇ ਇਹ ਇਹਨਾਂ ਅੱਖਾਂ ਦੇ ਵਿੱਚ ਚਾਹੇ ਉਹ ਮੋਤੀਆ ਦਾ ਹੈ ਜਾਂ ਕੋਈ ਖਰਾਬੀ ਆਉਂਦੀ ਆ, ਅਗਰ ਉਹ ਅਕਸ਼ਮ ਹੋ ਜਾਂਦਾ ਕੋਈ ਵੀ ਮਰੀਜ਼, ਤਾਂ ਉਸ ਨੂੰ ਸਕਸ਼ਮ ਬਣਾਉਣ ਦੇ ਲਈ ਸਰਬ ਨੌਜਵਾਨ ਸਭਾ ਜਿਹੜੀ ਆ ਹਰ ਮਹੀਨੇ ਸਰਦਾ- ਸਾਡੇ ਸਰਦਾਰ ਸਤਿੰਦਰ ਸਿੰਘ ਜੀ ਕੁੰਡੀ ਸਾਹਿਬ, ਅਲਾਇੰਸ ਕਲੱਬ ਦੇ ਇੰਟਰਨੈਸ਼ਨਲ ਪੱਧਰ ਦੇ ਆਫਿਸ ਬੀਅਰਰ ਜਿਹੜੇ ਆ, ਉਹਨਾਂ ਦੇ ਪਰਮ ਸਹਿਯੋਗ ਦੇ ਨਾਲ, ਸਰਬ ਨੌਜਵਾਨ ਸਭਾ ਔਰ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ, ਡਾਕਟਰ ਤੁਸ਼ਾਰ ਅਗਰਵਾਲ ਜੀ ਦੇ ਪਰਉਪਕਾਰ ਸਦਕਾ, ਇਹਨਾਂ ਦੀ ਅਹ, ਅਗਵਾਈ ਸਦਕਾ, ਇਹਨਾਂ ਦੇ ਸਹਿਯੋਗ ਸਦਕਾ ਅੱਜ ਫਿਰ ਅਸੀਂ ਇੱਕ ਅਹ, ਸੁਭਾਸ਼ ਕੁਮਾਰ ਮਰੀਜ਼ ਦਾ ਜਿਹੜਾ ਅੱਖਾਂ ਦਾ ਸਫਲ ਉਹਨਾਂ ਦਾ ਮੋਤੀਆਬਿੰਦ ਦਾ ਆਪਰੇਸ਼ਨ ਜਿਹੜਾ ਕੀਤਾ ਵਾ, ਸੋ ਸਕਸੈਸਫੁਲ ਵੇ ਦੇ ਨਾਲ ਅਸੀਂ ਸਭ ਦੇ ਸਹਿਯੋਗ ਦੇ ਲਈ ਪਰਮ ਅਹ, ਜਿਹੜੇ ਆ ਧੰਨਵਾਦੀ।